ਨਹੀਂ ਚਲੇਗੀ, ਨਹੀਂ ਚਲੇਗੀ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਦਿੱਲੀ ਕਟੜਾ ਹਾਈਵੇ ਦੀ ਆੜ ਵਿੱਚ ਹੋ ਰਹੀਆਂ ਹਨ ਵੱਡੀ ਪੱਧਰ ਤੇ ਧਾਂਦਲੀਆਂ। ਅੱਜ ਨਕੋਦਰ ਹਲਕੇ ਦੇ ਪਿੰਡ ਚਾਨੀਆਂ ਵਿੱਚ ਕਿਸਾਨ ਆਗੂ ਕਸ਼ਮੀਰ ਸਿੰਘ ਜੰਡਿਆਲਾ ਦੀ ਅਗਵਾਈ ਹੇਠ ਨਜਾਇਜ਼ ਮਾਈਨਿੰਗ ਵਾਲਿਆਂ ਦੇ ਖਿਲਾਫ ਸਖਤ ਪ੍ਰਦਰਸ਼ਨ ਕੀਤਾ ਗਿਆ। ਮੌਕੇ ਤੇ ਮੌਜੂਦ ਜਥੇਦਾਰ ਕਸ਼ਮੀਰ ਸਿੰਘ ਨੇ ਦੱਸਿਆ ਕਿ ਹਾਈਵੇ ਅਥਾਰਟੀ ਵਾਲੇ ਮਿੱਟੀ ਦੀ ਨਜਾਇਜ਼ ਮਾਈਨਿੰਗ ਕਰਦੇ ਹਨ ਅਤੇ ਮਿਲੀ ਪਰਮਿਸ਼ਨ ਤੋਂ ਵੱਧ ਮਿੱਟੀ ਪੱਟ ਰਹੇ ਹਨ, ਜਿਸ ਨਾਲ ਉਪਜਾਊ ਜ਼ਮੀਨ ਬੰਜਰ ਹੋ ਰਹੀ ਹੈ ਅਤੇ ਜ਼ਮੀਨਾਂ ਦਾ ਭਾਰੀ ਨੁਕਸਾਨ ਹੋ ਰਿਹਾ ਹੈ। ਜਦੋਂ ਇਸ ਸਬੰਧੀ ਮਾਈਨਿੰਗ ਵਿਭਾਗ ਦੇ ਜੇਈ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਮਿੱਟੀ ਦੇ ਪੁਟਾਈ ਦੀ ਪਰਮਿਸ਼ਨ ਸਿਰਫ ਦੋ ਮੀਟਰ ਤੱਕ ਹੈ, ਪਰ ਇਹਨਾਂ ਵੱਲੋਂ ਲੋੜ ਨਾਲੋਂ ਵੱਧ ਮਿੱਟੀ ਪੱਟੀ ਜਾ ਰਹੀ ਹੈ, ਜੋ ਕਿ ਗੈਰਕਾਨੂੰਨੀ ਹੈ, ਜਿਸ ਦੇ ਚਲਦਿਆਂ ਵਿਭਾਗ ਵੱਲੋਂ ਸਖਤ ਕਾਰਵਾਈ ਕਰਦਿਆਂ ਹੋਇਆਂ ਮਾਈਨਿੰਗ ਨੂੰ ਰੁਕਵਾ ਦਿੱਤਾ ਗਿਆ ਅਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਨ ਲਈ ਦਫ਼ਤਰ ਨੂੰ ਲਿਖ ਦਿੱਤਾ ਗਿਆ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਇਹ ਕੋਈ ਪਹਿਲੀ ਵਾਰੀ ਨਹੀਂ ਹੈ। ਚਾਨੀਆਂ ਦੇ ਇਲਾਕੇ ਵਿੱਚ ਆਮ ਤੌਰ ਤੇ ਨਜਾਇਜ਼ ਮਾਈਨਿੰਗ ਚੱਲਦੀ ਹੀ ਰਹਿੰਦੀ ਹੈ ਅਤੇ ਪਿਛਲੇ ਸਮੇਂ ਵਿੱਚ ਵੀ ਕੇ ਨਾਈਨ ਨਿਊਜ਼ ਪੰਜਾਬ ਦੇ ਪੱਤਰਕਾਰਾਂ ਵੱਲੋਂ ਧੜੱਲੇ ਨਾਲ ਹੋ ਰਹੀ ਨਜਾਇਜ਼ ਮਾਈਨਿੰਗ ਨੂੰ ਨੱਥ ਪਾਈ ਗਈ ਸੀ, ਪਰ ਸਰਕਾਰ ਦੇ ਨੁਮਾਇੰਦਿਆਂ ਦੀ ਢਿੱਲੀ ਕਾਰਗੁਜ਼ਾਰੀ ਦੇ ਚੱਲਦਿਆਂ ਨਜਾਇਜ਼ ਕਾਰੋਬਾਰੀਆਂ ਦੇ ਹੌਸਲੇ ਬੁਲੰਦ ਹਨ। ਇਸ ਸਬੰਧੀ ਜਦੋਂ ਚੌਂਕੀ ਇੰਚਾਰਜ ਸ਼ੰਕਰ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਵੱਲੋਂ ਪੱਤਰਕਾਰਾਂ ਦਾ ਫੋਨ ਨਹੀਂ ਚੱਕਿਆ ਗਿਆ, ਜਿਸ ਤੋਂ ਸਾਫ਼ ਪਤਾ ਚੱਲਦਾ ਹੈ ਕਿ ਲੋਕਲ ਪੁਲਿਸ ਦੇ ਸ਼ਹਿ ਨਾਲ ਹੀ ਇਹ
ਦੀ ਆ ਤੁਸੀਂ ਦਿਖਾ ਸਕਦੇ ਵਿੱਚ ਕੈਮਰੇ ਦਿਖਾ ਦਿਓ। ਇੱਕ ਇਹਨੂੰ ਲੈ ਕੇ ਜਾਂ ਵਾ ਟਰਾਲਾ ਫੜਿਆ ਜਿਹਦੇ ਵਿੱਚ ਲੋਡ ਕਰਕੇ ਮਸ਼ੀਨ ਲੈ ਕੇ ਜਾਂਦੇ ਆ। ਇੱਕ ਬਲੈਰੋ ਕੈਂਪਰ ਗੱਡੀ ਭਜਾ ਕੇ ਲੈ ਗਏ ਆ, ਟਿੱਪਰ ਭਜਾ ਕੇ ਲੈ ਗਏ ਆ। ਟਿੱਪਰ ਵੀ ਇੰਨੀ ਸਪੀਡ ਨਾਲ ਭਜਾ ਕੇ ਰਿਹਾ, ਸਾਡੇ ਨੌਜਵਾਨ ਦੀ ਇੱਕ ਦੇ ਸੱਟ ਵੀ ਲੱਗ, ਪਰਵਾਹ ਨਹੀਂ ਕੀਤੀ ਦੇਖੋ ਥੱਲੇ ਆ ਜਾਊਗਾ, ਇਸ ਤਰੀਕੇ ਨਾਲ ਭਜਾ ਕੇ ਲਗਾਏ ਆ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ। ਜੇ ਨਾ ਕੀਤੀ ਤਾਂ ਸਾਨੂੰ ਸੰਘਰਸ਼ ਦੇ ਰਾਹ ਤੁਰਨਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਤੁਹਾਡਾ ਅਹੁਦਾ ਹੈਗਾ?
ਮਾਈਨਿੰਗ ਇੰਸਪੈਕਟਰ ਜੀ।
ਇੰਸਪੈਕਟਰ ਹੈਗੇ ਆ। ਇੱਥੇ ਮਾਈਨਿੰਗ ਹੋ ਰਹੀ ਹੈਗੀ, ਕੀ ਕਹਿਣਾ ਚਾਹੋਗੇ?
ਇੱਥੇ ਇਹਨਾਂ ਨੇ ਚਾਨੀਆਂ 'ਚ ਐਮਕੇਸੀ ਨੇ ਪਰਮਿਸ਼ਨ ਲਈ ਸੀਗੀ ਤੇ ਉਹਦੇ ਤੋਂ ਬਾਅਦ ਜਿੱਦਾਂ ਯਾਨੀ ਕਿ ਉਹਨਾਂ ਨੇ ਥੋੜੀ ਜਿੱਦਾਂ ਜ਼ਿਆਦਾ ਪੱਟੀ ਆ ਤੇ ਉਹ ਰਿਪੋਰਟ ਆਪਾਂ ਦੇ ਦੇਣੀ ਉਹਨਾਂ ਨੂੰ, ਦਫ਼ਤਰਾਂ ਨੂੰ, ਜਿਹੜੇ ਉੱਚ ਅਧਿਕਾਰੀ ਹੈਗੇ ਆ, ਵੀ ਇੰਨੀ ਪਰਮਿਸ਼ਨ ਸੀ ਤੇ ਇੰਨੀ ਇਹਨਾਂ ਨੇ ਜ਼ਿਆਦਾ ਪੱਟ ਲਈ ਹੈ।
ਕੁਛ ਇਹ ਵੀ ਪਤਾ ਲੱਗਾ ਕਿ ਜੇਈ ਸਾਹਿਬ ਜਿਹੜੇ ਹੈਗੇ ਤੁਹਾਡੇ ਇੱਥੇ ਦੇ, ਜਿਹੜੇ ਐਨਐਚਆਈ ਦੇ ਆ, ਉਹਨਾਂ ਵੱਲੋਂ ਜਿਹੜਾ ਹੈਗਾ ਇੱਕ ਐਗਰੀਮੈਂਟ ਵੀ ਕੀਤਾ ਗਿਆ ਸੀਗਾ।
ਹੂੰ ਹੂੰ। ਨਹੀਂ, ਉਹਦੇ ਬਾਰੇ ਨਹੀਂ ਮੈਨੂੰ ਪਤਾ ਹੈਗਾ, ਐਨਐਚਆਈ ਬਾਰੇ ਨਹੀਂ ਮੈਨੂੰ ਪਤਾ ਹੈਗਾ।
ਅੱਛਾ ਜੀ।
ਜੇਈ ਸਾਹਿਬ, ਇੱਥੇ ਜਿਹੜੀ ਪਰਮਿਸ਼ਨ ਆ ਕਿੰਨੇ ਫੁੱਟ ਦੀ ਉਹਨਾਂ ਨੂੰ ਮਿਲੀ ਹੈ ਜੀ? ਕਿੰਨੇ ਫੁੱਟੋਂ ਪੱਟਣ ਡਏ ਆ?
ਦੋ ਦੋ ਮੀਟਰ ਆ ਤੇ ਇੱਥੇ ਕਈ ਜਗ੍ਹਾ ਤੇ ਦੋ ਮੀਟਰ ਤੋਂ ਜ਼ਿਆਦਾ ਹੀ ਪੱਟੀ ਆ ਤੇ ਉਹ ਉਸ ਹਿਸਾਬ ਨਾਲ ਕੁਆਂਟੀਟੀ ਕੈਲਕੂਲੇਟ ਕਰਕੇ ਤੇ ਆਪਾਂ ਦੱਸ ਦੇਣੀ ਆ ਆਪਣੇ ਅਫਸਰਾਂ ਨੂੰ।
ਕੁਛ ਜਗ੍ਹਾ ਤਾਂ ਜਿਹੜੀਆਂ ਸੜਕਾਂ ਵੀ ਜਿਹੜੀਆਂ ਹੈਗੀਆਂ ਉਹ ਵੀ ਜਿਹੜੀਆਂ ਕਾਫੀ ਥੱਲੇ ਤੱਕ ਜਾ ਚੁੱਕੀਆਂ। ਜੇ ਮੀਂਹ ਪੈਂਦੇ ਆ ਜਾਂ ਇਹਦਾ ਕੋਈ ਨੁਕਸਾਨ ਹੁੰਦਾ, ਇਹਦਾ ਜ਼ਿੰਮੇਵਾਰ ਕੌਣ ਆ?
ਉਹ ਤਾਂ ਹੁਣ ਅ, ਉੱਚ ਅਧਿਕਾਰੀ ਨੂੰ ਮੈਂ ਲਿਖ ਕੇ ਦਊਂਗਾ ਨਾ, ਲਿਖਤੀ ਰੂਪ ਚ ਰਿਪੋਰਟ ਜੋ ਵੀ ਹੋਊਗੀ, ਜੋ ਵੀ ਮੌਕਾ ਦੇਖਿਆ ਉਹ ਮੈਂ ਲਿਖਤੀ ਰੂਪ ਚ ਦੇ ਦੂੰਗਾ।
ਅੱਛਾ ਜੀ।
ਜੇ ਸਾਹਿਬ, ਕਿਹੜੀ ਇਹ ਪਰਮਿਸ਼ਨ ਆ, ਕਿਹੜੀ ਇਹਨਾਂ ਦੇ ਕੋਲ ਹੈ, ਕਿੰਨੇ ਕੁ ਟਾਈਮ ਪਹਿਲਾਂ ਦੀ ਲਈਆਂ ਹੋਈਆਂ ਇਹਨਾਂ ਨੇ ਇਹ?
ਨਹੀਂ, ਇਹ ਤਾਂ ਹਲੇ ਲੇਟੈਸਟ ਹੀ ਲਈ ਇਹਨਾਂ ਨੇ।
ਲੇਟੈਸਟ ਲਈ?
ਹਾਂ, ਮੇਰੇ ਖਿਆਲ ਚ ਮਹੀਨੇ ਤੋਂ ਘੱਟ ਹੀ ਹੋਣਾ।
ਕਿੰਨਾ ਕੁ ਟਾਈਮ ਹੋ ਗਿਆ, ਆਈਡੀ ਕੁਛ ਹੋਊਗਾ? ਸਰ, ਸੁਣਨ ਵਿੱਚ ਆਇਆ ਵੀ ਕਿਹੜੀਆਂ ਮਾਈਨਿੰਗ ਦੀ ਪਰਮਿਸ਼ਨਾਂ ਬਿਲਕੁਲ ਬੰਦ ਹੋ ਗਈਆਂ, ਕਿਉਂਕਿ ਕਿਹੜੇ এনवायरमेਂਟ ਕਲੀਅਰੈਂਸ ਸਰਟੀਫਿਕੇਟ ਹੁੰਦਾ ਉਹ ਬੰਦ ਹੋਏ ਸੀਗੇ, ਤੇ ਇਹਨਾਂ ਨੂੰ ਕਿੱਦਾਂ ਮਿਲ ਰਹੀ ਉਹ ਚੀਜ਼?
ਹਾਂ, ਪਹਿ ਪਹਿਲਾਂ ਬੰਦ ਹੋ ਗਿਆ ਸੀ। ਨਹੀਂ, ਪਹਿਲਾਂ ਬੰਦ ਹੋ ਗਿਆ ਸੀ, ਹੁਣ ਫਿਰ ਚਾਲੂ ਹੋ ਗਿਆ।
ਕਿੰਨੇ
ਕਿੰਨਾ ਸਮੇਂ ਹੋਇਆ ਚਾਲੂ ਹੋਏ ਨੂੰ?
ਆ ਮੇਰੇ ਖਿਆਲ ਪਹਿਲਾਂ ਇਹਨਾਂ ਦਾ ਹੀ ਦਿੱਤਾ ਜਦੋਂ ਚਾਲੂ ਹੋਇਆ।
ਸਰ, ਕੀ ਕਾਰਨ ਹੈ ਕੰਪਨੀ ਜਿੰਨੇ ਥਾਂ ਵੀ ਪਟਾਈ ਕਰ ਰਹੀ ਹੈ, ਹੱਦੋਂ ਵੱਧ ਕਰ ਰਹੀ, ਕੀ ਗੱਲ ਇਹਨਾਂ ਨੂੰ ਕੋਈ ਮਾਈਨਿੰਗ ਵਿਭਾਗ ਦਾ ਕੋਈ ਡਰ ਨਹੀਂ ਹੈ ਜਾਂ ਤੁਹਾਡੀ ਕੋਈ ਇਹਨਾਂ ਨਾਲ ਕੋਈ ਸਾਂਝਦਾਰੀ ਹੈ ਕੋਈ?
ਨਹੀਂ, ਰਿਕਵਰੀ ਪਾਈ ਆ ਜਿੰਨੀ ਜਿ- ਜਿੱਥੇ ਵੀ ਉਹਨਾਂ ਨੇ ਜ਼ਿਆਦਾ ਪੱਟੀ ਆ, ਉੱਥੇ ਰਿਕਵਰੀ ਉਹਨਾਂ ਨੂੰ ਪਾਈ ਆ ਜਿੱਥੇ।
ਸਰ, ਕੰਗਣੀ ਆਲ ਦਾ ਦੇਖੋ ਲੈ ਕੇ ਇੱਧਰ ਨੂੰ ਤੁਸੀਂ ਨਕੋਦਰਾ ਨੂੰ ਜਿੰਨਾ ਮਰਜ਼ੀ ਏਰੀਆ ਚੱਲ ਜਾਓ, ਹੱਦੋਂ ਵੱਧ ਪਟਾਈ ਆ, ਦਿਨ ਰਾਤ ਪਟਾਈ ਕਰ ਰਹੇ, ਇਹਨਾਂ ਤੇ ਕੋਈ ਪਾਬੰਦੀ ਨਹੀਂ ਹੈਗੀ ਕੋਈ।
ਹੂੰ ਨਹੀਂ, ਕਾਰਵਾਈ ਕਰਦੇ ਆ।
ਜੇ ਕੋਈ ਟਰਾਲੀ ਦਾ ਫੜ ਹੋ ਜਾਂਦਾ ਤਾਂ ਚਲਾਨ, ਇੱਥੇ ਕਿਉਂ ਨਹੀਂ ਕੋਈ ਚਲਾਨ ਹੁੰਦਾ ਹੈਗਾ?
ਪਿਛਲੇ ਸਮੇਂ ਬਜੂਹਾ ਕਲਾਂ 'ਚ ਵੀ ਏਦਾਂ ਫੈੜ ਪਾਈ ਹੋਈ ਸੀ, ਉਹਨਾਂ ਦੀ ਅੱਜ
ਹੂੰ
ਇੱਕ ਲੇਡੀਜ਼ ਦੀ ਡੈਥ ਵੀ ਹੋਈ ਸੀ ਉਹਦੇ ਚ।
ਤੱਕ ਕੀ ਕਾਰ ਕੀ ਅੱਜ ਤੱਕ ਕਾਰਵਾਈ ਕੀਤੀ?
ਹਾਂ, ਨਹੀਂ, ਉੱਥੇ ਪਰਚਾ ਕੀਤਾ, ਉਹ ਜਿਹੜੀ ਲੇਡੀਜ਼ ਵਾਲਾ ਕੇਸ ਸੀਗਾ ਨਾ, ਉੱਥੇ ਪਰਚਾ ਹੋਇਆ
ਹਾਂ।
ਸਰ, ਸਾਡੀ ਇੱਕ ਤੁਹਾਡੇ ਕੋਲ ਬੇਨਤੀ ਸੀਗੀ, ਉਹਦੇ ਤੁਸੀਂ ਕਹਿੰਦੇ ਸੀਗੇ ਵੀ ਮੈਂ ਮੌਕਾ ਦੇਖਣ ਗਿਆ ਸੀ ਪਰ ਪੁਲਿਸ ਵਿਭਾਗ ਨੇ ਤੁਹਾਡਾ ਸਾਥ ਨਹੀਂ ਦਿੱਤਾ, ਉਸ ਬਾਰੇ ਕੋਈ ਜਾਣਕਾਰੀ ਦਓਗੇ ਸਾਨੂੰ ਜੀ?
ਐਮਕੇ ਸੀਗਾ ਐਮ। ਹਾਂਜੀ। ਹਾਂ, ਉੱਥੇ ਮੈਂ ਖੜ ਕੇ ਇੱਕ ਜੇਸੀਬੀ ਸੀਗੀ, ਤਿੰਨ ਟਰੈਕਟਰ ਟਰਾਲੀਆਂ ਸੀ, ਉਹਨਾਂ ਨੂੰ ਫੜ ਕੇ ਮੈਂ ਅਹ, ਚੌਂਕੀ ਇੰਚਾਰਜ ਨੂੰ ਫੋਨ ਕੀਤਾ ਸੀਗਾ ਸ਼ੰਕਰ ਨੂੰ, ਤੇ ਉਹ ਯਾਨੀ ਕਿ ਉਹ ਮੇਰੇ ਖਿਆਲ ਉੱਥੇ ਮੌਕੇ ਤੇ ਯਾਨੀ ਕਿ ਕਹਿੰਦੇ ਹੈ ਨਹੀਂ ਵੀ ਕੋਈ ਮੁਲਾਜ਼ਮ ਹੈ ਉੱਥੇ।
ਹਾਂ ਹਾਂ ਹਾਂ।
ਤੇ ਫਿਰ ਮੈਂ ਡੀ ਐਸ ਐਸ ਐਚ ਨੂੰ ਐਸ ਐਚ ਨੂੰ ਫੋਨ ਕੀਤਾ।
ਅੱਜ ਵੀ ਹੁਣ ਇੱਥੇ ਮਾਈਨਿੰਗ ਹੋ ਰਹੀ ਸੀ, ਇੱਥੇ ਪੁਲਿਸ ਪੁਲਿਸ ਦਾ ਕੋਈ ਅਧਿਕਾਰੀ ਆਇਆ?
ਨਹੀਂ, ਮੈਂ ਲਿਖਤੀ ਰੂਪ ਚ ਦੱਸਤਾ ਸੀਗਾ ਆਪਣੇ ਐਸ
ਸਰ, ਕਿੰਨੇ ਕੁ ਦਿਨ ਹੋ ਗਏ ਜੀ ਇਸ ਚੀਜ਼ ਨੂੰ ਤੁਹਾਨੂੰ ਸ਼ਿਕਾਇਤ ਕੀਤੀ ਨੂੰ ਉਹਨਾਂ ਦੀ?
ਹਫਤਾ ਕੁ ਹੋ ਗਿਆ।
ਤੇ ਪਰ ਸਰ, ਉਸ ਤੋਂ ਦੁਬਾਰਾ ਕੋਈ ਐਕਸ਼ਨ ਆਇਆ ਤੁਹਾਨੂੰ, ਕੋਈ ਬੈਕਫੀਡ ਆਇਆ ਨਾ ਵੱਲੋਂ ਕੋਈ?
ਨਹੀਂ ਨਹੀਂ, ਮੈਨੂੰ ਕੋਈ ਬੈਕ
ਸਰ, ਕਿਤੇ ਨਾ ਕਿਤੇ ਲੱਗਦਾ ਕਿ ਜਿਹੜੀ ਪੁਲਿਸ ਦੀ ਨਾਕਾਮੀ ਇਸ ਚੀਜ਼ ਦੀ ਤੁਹਾਡਾ ਸਾਥ ਨਹੀਂ ਦੇ ਰਿਹਾ ਵਾ?
ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਪਤਾ ਹੈਗਾ ਇਸ ਚੀਜ਼ ਬਾਰੇ।
ਸਰ, ਇੱਥੇ ਮੌਕੇ ਦੇ ਉੱਪਰ ਪੁਲਿਸ ਨੂੰ ਬੁਲਾਇਆ?
ਠੀਕ, ਓਕੇ, thank you ਜੀ।
ਹਾਂਜੀ, ਬਹੁਤ ਵਧੀਆ
ਇਹ ਸਰ ਇਸ ਤਰ੍ਹਾਂ ਜੀ, ਇਹ ਸਾ- ਜਿਹੜੀ ਆ ਕੰਪਨੀ ਨਾ ਮਿੱਟੀ ਪ- ਪੜਦੀ ਆ ਨੈਸ਼ਨਲ ਹਾਈਵੇ ਵਾਸਤੇ, ਇਹਨਾਂ ਨਾਲ ਸਾਡਾ ਚ- ਤਿੰਨ ਦਿਨ ਪਹਿਲਾਂ ਐਗਰੀਮੈਂਟ ਆਇਆ ਸੀ, ਜਿਹਦੇ ਵਿੱਚ ਇਹ ਇਹਨਾਂ ਨਾਲ ਇਹ ਹੋਇਆ ਸੀ ਕਿ ਦੋ ਮੀਟਰ ਤੱਕ ਅਸੀਂ ਖੁਦਾਈ ਕਰਾਂਗੇ, ਉਦੋਂ ਜ਼ਿਆਦਾ ਨਹੀਂ ਕਰਾਂਗੇ।
ਜੀ ਹੈ। ਹੂੰ।
ਤੇ ਉਹ ਦੋ ਮੀਟਰ ਬ- ਇਹ ਇਹ ਵੀ ਕੰਡੀਸ਼ਨ ਸੀ ਵੀ ਦਸ ਫੁੱਟ ਜਾਂ ਬਾਰਾਂ ਫੁੱਟ ਬਾਹਰ ਸਾਈਡਾਂ ਤੇ ਰਸਤਾਂ ਵਾਸਤੇ ਛੱਡਾਂਗੇ। ਇਹ ਦੋ ਦਿਨ ਕੰਮ ਠੀਕ ਚੱਲਦਾ ਰਿਹਾ। ਕੱਲ ਸ਼ਾਮੀ ਰਾਤ ਨੂੰ ਇਹਨਾਂ ਨੇ ਉਹ ਜਿਹੜੀ ਖੁਦਾਈ ਸੀ ਦੋ ਮੀਟਰ ਦੀ ਬਜਾਏ ਚਾਰ ਮੀਟਰ ਦੇ ਕਰੀਬ ਕਰ ਦਿੱਤੀ, ਜਿਸ ਦੇ ਕਰਕੇ ਇਹ ਸਾਰਾ ਪਿੰਡ ਨਗਰ ਵਾਸੀ ਵੀ ਇਹਨਾਂ ਨੇ ਆਪਣਾ ਹੀ ਐਗਰੀਮੈਂਟ ਮਤਲਬ ਉਹਦੀ ਉਲੰਘਣਾ ਕੀਤੀ ਹੈ। ਜਿਹੜੀ ਕਾਨੂੰਨੀ ਕਾਰਵਾਈ ਅਸੀਂ ਉਹ ਤੇ ਚਾਹੁੰਦੇ ਆ, ਕਿਉਂਕਿ ਰਿਟਨ ਐਗਰੀਮੈਂਟ ਸਾਡਾ ਏਜੀਐਮ ਨੇ ਕੀਤਾ ਇਹਨਾਂ ਦੇ ਨੇ।
ਉਹ ਕਹਿੰਦੇ ਏਜੀਐਮ ਤੇ ਕਰ।
ਹਾਂ, ਤੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਤੇ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ, ਇਹ ਇਹਦੀ ਭਰਪਾਈ ਵੀ ਕੀਤੀ ਜਾਵੇ ਇਹਨਾਂ ਕੋਲ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਆ ਜਿਹੜੀਆਂ ਇਹਨਾਂ ਨੇ ਗੱਡੀਆਂ ਗੁੱਡੀਆਂ ਉਹਨਾਂ ਚਿਰ ਨਾ ਛੱਡੀਆਂ ਜਾਣ ਜਿੰਨਾ ਚਿਰ ਇਹ ਇਹ ਇਸ ਚੀਜ਼ ਦਾ ਕੋਈ ਸਿੱਧਾ ਹੱਲ ਨਹੀਂ ਹੁੰਦਾ।
ਸਰ, ਮੌਕੇ ਦੇ ਮਾਈਨਿੰਗ ਡਿਪਾਰਟਮੈਂਟ ਕਿਸੇ ਨੂੰ ਬੁਲਾਇਆ ਤੁਸੀਂ ਇੱਥੇ?
ਹਾਂ, ਜੇਈ ਸਾਹਿਬ ਆਏ ਆ।
ਜੇਈ ਸਾਹਿਬ।
ਆ, ਹਾਂਜੀ।
ਤੇ ਕੀ ਕਹਿੰਦੇ ਜੇਈ ਸਾਹਿਬ, ਕੋਈ ਕਾਰਵਾਈ ਕਰਨਗੇ ਕਿ ਬਸ ਇਸੇ?
ਉਹ ਉਹ ਕਹਿੰਦੇ ਸਾਨੂੰ ਉਹ ਚੈੱਕ ਕਰਦੇ ਆ ਜੀ। ਉਹਨਾਂ ਨੇ ਰਿਟਰਨ ਅਸੀਂ ਉਹਨਾਂ ਨੂੰ ਵੀ ਦੇ ਰਹੇ ਆ ਤੇ ਡੀਸੀ ਸਾਹਿਬ ਨੂੰ ਵੀ ਦੇ ਰਹੇ ਆ ਕਾਰਵਾਈ ਵਾਸਤੇ, ਤੇ ਬਾਕੀ ਪ੍ਰਸ਼ਾਸਨ ਨੂੰ ਵੀ ਕਹਿੰਦੇ ਸਾਰੇ ਨੂੰ।
ਜਿਹੜੀ ਇੱਥੇ ਮਸ਼ੀਨ ਹੈ ਪੋਕਲੈਨ ਤੁਹਾਡੇ ਪਿੱਛੇ ਖੜੀ ਹੈ, ਕਿੰਨੇ ਕੁ ਸਮੇਂ ਤੋਂ ਇੱਥੇ ਚੱਲ ਰਹੀ ਹੈ?
ਇਹ ਵਿੱਚ ਹਟ ਗਈ ਸੀ, ਲੈ ਗਏ ਸੀ ਜੀ ਪਹਿਲਾਂ ਜਦੋਂ।
ਜੀ।
ਪਹਿਲਾਂ ਸਾਡਾ ਜੋ ਕਲੇਸ਼ ਹੋਇਆ ਨਾ, ਇਹਨਾਂ ਨਾਲ ਝਗੜਾ ਇਸੇ ਗੱਲ ਤੋਂ ਹੋਇਆ ਵੀ ਰਸ ਅਹ ਜਿਹੜੇ ਖੰਭਿਆਂ ਲਾਗੇ ਬ- ਮਿੱਟੀ ਨਹੀਂ ਛੱਡ ਰਹੇ ਸੀ, ਬਿਜਲੀ ਦੇ ਖੰਭਿਆਂ ਲਾਗੇ ਮਿੱਟੀ ਮਿੱਟੀ, ਰਸਤਿਆਂ ਲਾਗੇ ਮਿੱਟੀ ਨਹੀਂ ਛੱਡ ਰਹੇ ਸੀ। ਇਸ ਕਰਕੇ ਜ- ਫਿਰ ਸੈਟਲਮੈਂਟ ਹੋਈ ਕਿ ਦੋ ਮੀਟਰ ਤੋਂ ਵੱਧ ਨਹੀਂ ਕਰਨਾ, ਸਾਈਡਾਂ ਤੇ ਜਗ੍ਹਾ ਛੱਡਾਂਗੇ ਪੂਰੀ ਜਿੰਨੀ ਬਣਦੀ ਹੈ। ਉਹ ਸਾਰੀਆਂ ਚੀਜ਼ਾਂ ਤੋਂ ਇਹ ਮੁੱਕਰ ਕੇ ਇਹਨਾਂ ਨੇ ਆਹ ਕੰਮ ਕੀਤਾ। ਤੁਸੀਂ ਇੱਧਰ ਕੈਮਰਾ ਮਾਰ ਕੇ ਦੇਖ ਸਕਦੇ ਆ ਕਿੰਨੀ ਡੂੰਘੀ ਮਾਈਨਿੰਗ ਕੀਤੀ ਇਹਨਾਂ ਨੇ, ਤੇ ਤਕਰੀਬਨ ਚਾਰ ਮੀਟਰ ਦੇ ਕਰੀਬ ਆ। ਹਾਂਜੀ, ਤੇ ਇਸ ਕਰਕੇ ਅਸੀਂ ਚਾਹੁੰਦੇ ਇਹਨਾਂ ਤੇ ਏਜੀਐਮ ਤੇ ਵੀ ਸਾਰੇ ਤੇ ਕਾਰਵਾਈ ਹੋਵੇ।